ਜੋ ਔਰਤਾਂ ਇਹ ਪੰਜ ਚੀਜ਼ਾਂ ਆਪਣੇ ਪੇਕੇ ਘਰ ਤੋਂ ਲੈ ਕੇ ਆਉਂਦੀਆਂ ਹਨ, ਉਸ ਦਾ ਪਤੀ ਹੋ ਜਾਂਦਾ ਹੈ ਕੰਗਾਲ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਹਰ ਮਾਤਾ-ਪਿਤਾ ਦਾ ਸੁਪਨਾ ਹੁੰਦਾ ਹੈ ਕਿ ਜਿਸ ਘਰ ਵਿੱਚ ਉਸਦੀ ਧੀ ਦਾ ਵਿਆਹ ਹੋਵੇ, ਉਸ ਘਰ ਵਿੱਚ ਉਸਦੀ ਧੀ ਹਮੇਸ਼ਾ ਹੀ ਖੁਸ਼ ਰਹੇ ਅਤੇ ਉਸ ਨੂੰ ਕਿਸੇ ਵੀ ਚੀਜ਼ ਦੀ ਕਮੀ ਨਾ ਰਹੇ। ਵਿਆਹ ਇੱਕ ਅਜਿਹਾ ਬੰਧਨ ਹੁੰਦਾ ਹੈ ਜਿਸ ਵਿੱਚ ਮੁੰਡਾ ਤੇ ਕੁੜੀ ਹੀ ਨਹੀਂ, ਸਗੋਂ ਦੋ ਪਰਿਵਾਰਾਂ ਦਾ ਬੰਧਨ ਵੀ ਜੁੜਦਾ ਹੈ। ਇੱਕ ਕੁੜੀ ਨੂੰ ਆਪਣੇ ਸਹੁਰੇ ਘਰ ਦੇ ਨਾਲ-ਨਾਲ ਆਪਣੇ ਪੇਕੇ ਘਰ ਦੀਆਂ ਹਰ ਰਸਮਾਂ ਅਤੇ ਰੀਤੀ-ਰਿਵਾਜਾਂ ਦੀ ਪਾਲਣਾ ਬਹੁਤ ਚੰਗੀ ਤਰ੍ਹਾਂ ਕਰਨੀ ਪੈਂਦੀ ਹੈ। ਧੀ ਦੇ ਵਿਆਹ ਤੋਂ ਬਾਅਦ ਵੀ ਮਾਂ-ਬਾਪ ਸਾਰੀ ਉਮਰ ਕੋਈ ਨਾ ਕੋਈ ਰੀਤੀ-ਰਿਵਾਜ ਕਰਦੇ ਰਹਿੰਦੇ ਹਨ, ਤਾਂ ਜੋ ਧੀ ਅਤੇ ਜਵਾਈ ਦੀ ਜ਼ਿੰਦਗੀ ਵਿੱਚ ਕੋਈ ਵੀ ਦੁੱਖ ਦਰਦ ਨਾ ਆਵੇ। ਧੀ ਜਦੋਂ ਮਾਪਿਆਂ ਦੇ ਘਰ ਆਉਂਦੀ ਹੈ ਤਾਂ ਮਾਂ ਉਸਨੂੰ ਹਰ ਛੋਟੀ-ਮੋਟੀ ਚੀਜ਼ ਪੈਕ ਕਰਕੇ ਦਿੰਦੀ ਹੈ, ਤਾਂ ਜੋ ਉਸਨੂੰ ਕਿਸੇ ਤੋਂ ਮੰਗਣ ਦੀ ਲੋੜ ਨਾ ਪਵੇ। ਜਦੋਂ ਵੀ ਕਿਸੇ ਧੀ ਦਾ ਵਿਆਹ ਹੁੰਦਾ ਹੈ, ਉਸਦੇ ਮਾਤਾ-ਪਿਤਾ ਬਹੁਤ ਸਾਰੀਆਂ ਅਸ਼ੀਸ਼ਾਂ ਅਤੇ ਚੀਜ਼ਾਂ ਤੋਹਫ਼ੇ ਵਜੋਂ ਦਿੰਦੇ ਹਨ। ਦੱਸ ਦਈਏ ਕਿ ਉਹਨਾਂ ਦੇ ਤੋਹਫ਼ਿਆਂ ਵਿੱਚ ਉਹਨਾਂ ਦਾ ਪਿਆਰ ਨਜ਼ਰ ਆਉਂਦਾ ਹੈ। ਧੀ ਦੀ ਪਸੰਦ ਦੀ ਹਰ ਇੱਕ ਚੀਜ਼ ਉਸਨੂੰ ਦਿੱਤੀ ਜਾਂਦੀ ਹੈ, ਜੋ ਉਸਦੇ ਸਹੁਰੇ ਘਰ ਵਿੱਚ ਉਸਦੇ ਕੰਮ ਆ ਸਕਦੀ ਹੈ। ਵਿਆਹਾਂ ਵਿੱਚ ਹੋਣ ਵਾਲੀ ਹਰ ਰਸਮ ਖੁਸ਼ੀ ਅਤੇ ਪਿਆਰ ਦਾ ਪ੍ਰਤੀਕ ਹੁੰਦੀ ਹੈ। ਲੋਕ ਵਿਆਹਾਂ ਵਿੱਚ ਕੀਤੀਆਂ ਜਾਣ ਵਾਲੀਆਂ ਰਸਮਾਂ ਵਿੱਚ ਜੋਤਿਸ਼ ਦਾ ਪਾਲਣ ਵੀ ਕਰਦੇ ਹਨ। ਇਸ ਦੇ ਨਾਲ ਹੀ ਕਈ ਲੋਕ ਆਪਣੀ ਧੀ ਨੂੰ ਤੋਹਫ਼ੇ ਵਜੋਂ ਦਿੰਦੇ ਸਮੇਂ ਉਸ ਦੀ ਤੰਦਰੁਸਤੀ ਦੀ ਕਾਮਨਾ ਵੀ ਕਰਦੇ ਹਨ ਅਤੇ ਜੋਤਿਸ਼ ਦੇ ਨਿਯਮਾਂ ਦੀ ਪਾਲਣਾ ਕਰਦੇ ਹੋਏ ਤੋਹਫ਼ੇ ਦਿੰਦੇ ਹਨ। ਕਈ ਵਾਰ ਇਸ ਪਿਆਰ ਦੇ ਕਾਰਨ ਉਹ ਅਜਿਹੀਆਂ ਗਲਤੀਆਂ ਵੀ ਕਰ ਬਹਿੰਦੇ ਹਨ, ਜਿਸ ਦਾ ਨਤੀਜਾ ਸਿਰਫ ਕੁੜੀ ਨੂੰ ਹੀ ਨਹੀਂ, ਸਗੋਂ ਪਰਿਵਾਰ ਵਾਲਿਆਂ ਨੂੰ ਵੀ ਭੁਗਤਣਾ ਪੈਂਦਾ ਹੈ। ਵਿਆਹ ਤੋਂ ਬਾਅਦ ਸਾਨੂੰ ਆਪਣੀ ਧੀ ਨੂੰ ਕੀ ਦੇਣਾ ਚਾਹੀਦਾ ਹੈ ਅਤੇ ਸਾਨੂੰ ਉਸ ਨੂੰ ਕੀ ਨਹੀਂ ਦੇਣਾ ਚਾਹੀਦਾ, ਇਸ ਬਾਰੇ ਬਜ਼ੁਰਗ ਹਮੇਸ਼ਾ ਕਈ ਗੱਲਾਂ ਦੱਸਦੇ ਰਹਿੰਦੇ ਹਨ। ਤਾਂ ਆਓ ਜਾਣਦੇ ਹਾਂ ਕਿ ਔਰਤਾਂ ਨੂੰ ਪੇਕੇ ਘਰੋਂ ਕਿਹੜੀਆਂ ਚੀਜ਼ਾਂ ਨਹੀਂ ਲਿਆਉਣੀਆਂ ਚਾਹੀਦੀਆਂ। ਪਰ ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਮਾਤਾ ਰਾਣੀ ਦਾ ਆਸ਼ੀਰਵਾਦ ਤੁਹਾਡੇ ਅਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਹੀ ਬਣਿਆ ਰਹੇ। ਨੰਬਰ ਇੱਕ, ਗੈਸ ਚੁੱਲ੍ਹਾ। ਵਿਆਹੁਤਾ ਧੀ ਲਈ ਰਸੋਈ ਦੀਆਂ ਚੀਜ਼ਾਂ ਸਭ ਤੋਂ ਆਮ ਅਤੇ ਪ੍ਰਸਿੱਧ ਤੋਹਫ਼ੇ ਹੁੰਦੇ ਹਨ। ਜੇਕਰ ਤੁਸੀਂ ਵੀ ਆਪਣੀ ਪਿਆਰੀ ਧੀ ਦੀ ਨਵੀਂ ਰਸੋਈ ਲਈ ਕੁਝ ਫੈਂਸੀ ਚੀਜ਼ਾਂ ਗਿਫਟ ਕਰਨ ਬਾਰੇ ਸੋਚ ਰਹੇ ਹੋ, ਤਾਂ ਗੈਸ ਚੁੱਲ੍ਹਾ ਦੇਣ ਦੀ ਕਦੇ ਵੀ ਗਲਤੀ ਨਾ ਕਰੋ। ਇਸ ਪਿੱਛੇ ਤਰਕ ਇਹ ਹੈ ਕਿ ਜੇਕਰ ਤੁਸੀਂ ਆਪਣੀ ਬੇਟੀ ਨੂੰ ਗੈਸ ਚੁੱਲ੍ਹਾ ਦੇ ਰਹੇ ਹੋ, ਤਾਂ ਤੁਸੀਂ ਉਸ ਨੂੰ ਰਸੋਈ ਨੂੰ ਵੱਖ ਕਰਨ ਲਈ ਉਤਸ਼ਾਹਿਤ ਕਰ ਰਹੇ ਹੋ। ਭਾਵੇਂ ਤੁਸੀਂ ਇਸ ਮਾਨਸਿਕਤਾ ਦੇ ਨਾਲ ਇਹ ਤੋਹਫ਼ਾ ਨਾ ਵੀ ਦਵੋ, ਪਰ ਕਿਹਾ ਜਾਂਦਾ ਹੈ ਕਿ ਵਿਆਹੀ ਹੋਈ ਧੀ ਨੂੰ ਗੈਸ ਚੁੱਲ੍ਹਾ ਗਿਫਟ ਕਰਨ ਨਾਲ ਉਸਦੇ ਪਰਿਵਾਰ ਵਿੱਚ ਨਕਾਰਾਤਮਕਤਾ ਆਉਂਦੀ ਹੈ ਅਤੇ ਰਿਸ਼ਤਿਆਂ ਵਿੱਚ ਦਰਾਰ ਵੀ ਆ ਜਾਂਦੀ ਹੈ, ਜੋ ਕਿ ਦੋਵੇਂ ਪਰਿਵਾਰਾਂ ਲਈ ਚੰਗਾ ਨਹੀਂ ਹੁੰਦਾ। ਨੰਬਰ ਦੋ, ਅਚਾਰ। ਮਾਂ ਦਾ ਬਣਿਆ ਹੋਇਆ ਅਚਾਰ, ਜਿਸ ਨੂੰ ਉਹ ਬਚਪਨ ਤੋਂ ਹੀ ਖਾਂਦੀ ਆ ਰਹੀ ਹੈ, ਹਰ ਕੁੜੀ ਲਈ ਬਹੁਤ ਖਾਸ ਹੁੰਦਾ ਹੈ। ਹਰ ਮਾਂ ਵੀ ਇਹ ਚਾਹੁੰਦੀ ਹੈ ਕਿ ਉਹ ਆਪਣੇ ਪੁੱਤਰ ਨੂੰ ਆਪਣੀ ਮਨਪਸੰਦ ਅਚਾਰ ਦੇ ਕੇ ਸਹੁਰੇ ਘਰ ਭੇਜੇ, ਤਾਂ ਜੋ ਉਸਨੂੰ ਮਾਂ ਬਾਪ ਦੀ ਕਦੇ ਵੀ ਯਾਦ ਨਾ ਆਵੇ। ਹਾਲਾਂਕਿ ਅਜਿਹਾ ਕਰਨਾ ਬਿਲਕੁਲ ਵੀ ਠੀਕ ਨਹੀਂ ਹੁੰਦਾ। ਇਹ ਕਿਹਾ ਜਾਂਦਾ ਹੈ ਕਿ ਧੀ ਨੂੰ ਅਚਾਰ ਤੋਹਫ਼ੇ ਵਿੱਚ ਦੇਣ ਨਾਲ ਉਸਦੇ ਰਿਸ਼ਤੇ ਖਰਾਬ ਹੋ ਜਾਂਦੇ ਹਨ, ਕਿਉਂਕਿ ਅਚਾਰ ਵਿੱਚ ਖਟਾਸ ਹੁੰਦੀ ਹੈ ਤੇ ਉਸਦੇ ਰਿਸ਼ਤੇ ਵੀ ਖਟਾਸ ਭਰ ਜਾਂਦੀ ਹੈ ਅਤੇ ਘਰ ਦਾ ਮਾਹੌਲ ਵੀ ਖਰਾਬ ਹੁੰਦਾ ਹੈ। ਇਸ ਤੋਂ ਇਲਾਵਾ ਜਦੋਂ ਧੀ ਆਪਣੇ ਪੇਕੇ ਘਰ ਤੋਂ ਸਹੁਰੇ ਘਰ ਜਾਂਦੀ ਹੈ, ਤਾਂ ਲੰਬੇ ਸਫ਼ਰ ਦੇ ਦੌਰਾਨ ਅਚਾਰ ਵਿੱਚੋਂ ਤੇਲ ਨਿਕਲ ਸਕਦਾ ਹੈ ਅਤੇ ਹੋਰ ਚੀਜ਼ਾਂ ਵੀ ਖਰਾਬ ਕਰ ਸਕਦਾ ਹੈ। ਇਸ ਲਈ ਅਚਾਰ ਨਾ ਦੇਣਾ ਬਿਹਤਰ ਹੁੰਦਾ ਹੈ। ਨੰਬਰ ਤਿੰਨ, ਕੱਚ ਦਾ ਸਮਾਨ। ਕੱਚ ਦੀਆਂ ਚੀਜ਼ਾਂ ਬਹੁਤ ਹੀ ਸੁੰਦਰ ਲੱਗਦੀਆਂ ਹਨ। ਇਸ ਲਈ ਕੱਚ ਦੇ ਭਾਂਡੇ ਅਤੇ ਸਜਾਵਟੀ ਚੀਜ਼ਾਂ ਅਕਸਰ ਹੀ ਤੋਹਫ਼ੇ ਵਜੋਂ ਦਿੱਤੀਆਂ ਜਾਂਦੀਆਂ ਹਨ। ਹਾਲਾਂਕਿ ਤੁਹਾਨੂੰ ਇਹ ਚੀਜ਼ਾਂ ਆਪਣੀ ਬੇਟੀ ਨੂੰ ਗਲਤੀ ਨਾਲ ਵੀ ਨਹੀਂ ਦੇਣੀ ਚਾਹੀਦੀਆਂ। ਇਹ ਕਿਹਾ ਜਾਂਦਾ ਹੈ ਕਿ ਅਜਿਹਾ ਕਰਨ ਨਾਲ ਉਸਦੇ ਵਿਆਹੁਤਾ ਰਿਸ਼ਤਿਆਂ ਵਿੱਚ ਦਰਾਰ ਆ ਸਕਦੀ ਹੈ ਤੇ ਉਹਨਾਂ ਪਤੀ-ਪਤਨੀ ਦਾ ਰਿਸ਼ਤਾ ਖਰਾਬ ਹੋ ਸਕਦਾ ਹੈ। ਇਸ ਤੋਂ ਇਲਾਵਾ ਜਦੋਂ ਵੀ ਧੀ ਆਪਣੇ ਸਹੁਰੇ ਘਰ ਜਾਂਦੀ ਹੈ, ਤਾਂ ਉਹ ਵੀ ਆਪਣੇ ਨਾਲ ਕਾਫੀ ਸਾਮਾਨ ਰੱਖਦੀ ਹੈ। ਅਜਿਹੇ 'ਚ ਕੱਚ ਦੀਆਂ ਚੀਜ਼ਾਂ ਦੇ ਟੁੱਟਣ ਦਾ ਖਤਰਾ ਹਮੇਸ਼ਾ ਹੀ ਬਣਿਆ ਰਹਿੰਦਾ ਹੈ। ਇਸ ਲਈ ਇਹਨਾਂ ਤੋਂ ਬਚਣਾ ਹੀ ਇੱਕ ਬਿਹਤਰ ਵਿਕਲਪ ਹੁੰਦਾ ਹੈ। ਨੰਬਰ ਚਾਰ, ਤੋਹਫ਼ੇ ਲਈ ਰਸੋਈ ਦੀਆਂ ਚੀਜ਼ਾਂ ਵਿੱਚੋਂ ਫੈਂਸੀ ਕਟਲਰੀ ਸੈੱਟ ਵੀ ਇੱਕ ਪ੍ਰਸਿੱਧ ਵਿਕਲਪ ਹੁੰਦਾ ਹੈ। ਚਾਹੇ ਉਹ ਕਿੰਨੀ ਵੀ ਸ਼ਾਨਦਾਰ ਅਤੇ ਸੁੰਦਰ ਦਿਖਾਈ ਦੇਣ, ਤੁਹਾਨੂੰ ਕਦੇ ਵੀ ਆਪਣੀ ਧੀ ਨੂੰ ਕਟਲਰੀ ਜਾਂ ਚਾਕੂ ਵਰਗੀਆਂ ਚੀਜ਼ਾਂ ਦਾ ਤੋਹਫ਼ਾ ਨਹੀਂ ਦੇਣਾ ਚਾਹੀਦਾ। ਇਹ ਕਿਹਾ ਜਾਂਦਾ ਹੈ ਕਿ ਇਸ ਤੋਹਫ਼ੇ ਦਾ ਉਸਦੇ ਪਰਿਵਾਰ 'ਤੇ ਬਹੁਤ ਹੀ ਬੁਰਾ ਪ੍ਰਭਾਵ ਪੈਂਦਾ ਹੈ ਅਤੇ ਵਿਵਾਦ ਦਾ ਮਾਹੌਲ ਵੀ ਬਣ ਸਕਦਾ ਹੈ। ਅਜਿਹੇ 'ਚ ਤੋਹਫ਼ੇ ਨਕਾਰਾਤਮਕ ਨਾਲ ਭਰੇ ਹੋਏ ਹੁੰਦੇ ਹਨ, ਇਸ ਲਈ ਉਹਨਾਂ ਨੂੰ ਦੇਣ ਤੋਂ ਹਮੇਸ਼ਾ ਹੀ ਬਚਣਾ ਚਾਹੀਦਾ ਹੈ। ਨੰਬਰ ਪੰਜ, ਧਾਰਮਿਕ ਗ੍ਰੰਥਾਂ ਦੇ ਅਨੁਸਾਰ ਵਿਆਹ ਦੇ ਸਮੇਂ ਧੀ ਨੂੰ ਕਦੇ ਵੀ ਤਿੱਖੀ ਵਸਤੂਆਂ ਦੇ ਤੋਹਫ਼ੇ ਨਹੀਂ ਦੇਣਾ ਚਾਹੀਦਾ। ਚਾਕੂ, ਕੈਂਚੀ ਅਤੇ ਸੂਈਆਂ ਵਰਗੀਆਂ ਤਿੱਖੀਆਂ ਵਸਤੂਆਂ ਨੂੰ ਤੋਹਫ਼ੇ ਵਜੋਂ ਦੇਣਾ ਸ਼ੁਭ ਨਹੀਂ ਮੰਨਿਆ ਜਾਂਦਾ। ਇਸ ਨੂੰ ਬਹੁਤ ਹੀ ਜ਼ਿਆਦਾ ਅਸ਼ੁਭ ਮੰਨਿਆ ਜਾਂਦਾ ਹੈ ਅਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਇਸ ਕਾਰਨ ਧੀ ਦੇ ਸਹੁਰਿਆਂ ਨਾਲ ਰਿਸ਼ਤੇ ਚੰਗੇ ਨਹੀਂ ਰਹਿੰਦੇ, ਜਿਸ ਕਾਰਨ ਧੀ ਕਦੇ ਵੀ ਸਹੁਰੇ ਘਰ ਖੁਸ਼ ਨਹੀਂ ਰਹਿੰਦੀ। ਇਸ ਲਈ ਤਿੱਖੀਆਂ ਚੀਜ਼ਾਂ ਨੂੰ ਗਿਫਟ ਕਰਨ ਤੋਂ ਹਮੇਸ਼ਾ ਹੀ ਬਚਣਾ ਚਾਹੀਦਾ ਹੈ। ਨੰਬਰ ਛੇ, ਸੂਈ ਜਾਂ ਫਿਰ ਤਿੱਖੇ ਯੰਤਰ। ਵਿਦਾਈ ਦੇ ਸਮੇਂ ਬੇਟੀ ਨੂੰ ਕਦੇ ਵੀ ਸੂਈ ਨਹੀਂ ਦੇਣੀ ਚਾਹੀਦੀ। ਇਹ ਕਿਹਾ ਜਾਂਦਾ ਹੈ ਕਿ ਵਿਦਾਈ ਵੇਲੇ ਭੈਣ ਜਾਂ ਫਿਰ ਧੀ ਨੂੰ ਸੂਈ ਤੋਹਫ਼ੇ ਵਜੋਂ ਦੇਣ ਨਾਲ ਰਿਸ਼ਤਿਆਂ ਵਿੱਚ ਮਿਠਾਸ ਦੀ ਥਾਂ ਕੁੜੱਤਣ ਆ ਜਾਂਦੀ ਹੈ। ਤੁਹਾਨੂੰ ਆਪਣੀ ਧੀ ਨੂੰ ਵਿਦਾਈ ਵਜੋਂ ਸੂਈਆਂ ਵਰਗੇ ਤਿੱਖੇ ਯੰਤਰ ਦੇਣ ਤੋਂ ਬਚਣਾ ਚਾਹੀਦਾ ਹੈ। ਨੰਬਰ ਤਿੰਨ, ਵਿਦਾਇਗੀ ਦੇ ਸਮੇਂ ਧੀ ਨੂੰ ਗਲਤੀ ਨਾਲ ਵੀ ਆਟੇ ਦੀ ਛਲਣੀ ਕਦੇ ਨਹੀਂ ਦੇਣੀ ਚਾਹੀਦੀ। ਕੁਝ ਮਾਵਾਂ ਸਮਾਨ ਵਿੱਚ ਆਟੇ ਦੀ ਛਲਣੀ ਵੀ ਪਾ ਦਿੰਦੀਆਂ ਹਨ, ਜੋ ਕਿ ਠੀਕ ਨਹੀਂ ਹੁੰਦਾ। ਇਸ ਨੂੰ ਸ਼ੁਭ ਨਹੀਂ ਮੰਨਿਆ ਜਾਂਦਾ। ਧੀਆਂ ਨੂੰ ਆਟੇ ਦੀ ਛਲਣੀ ਦੇਣ ਨਾਲ ਉਹਨਾਂ ਦੀ ਖੁਸ਼ਹਾਲ ਜ਼ਿੰਦਗੀ ਵੀ ਪ੍ਰਭਾਵਿਤ ਹੋ ਸਕਦੀ ਹੈ। ਇਸ ਲਈ ਇਹ ਗਲਤੀ ਭੁੱਲ ਕੇ ਵੀ ਕਦੇ ਨਾ ਕਰੋ। ਨੰਬਰ ਅੱਠ, ਝਾੜੂ ਕਦੇ ਵੀ ਗਿਫਟ ਨਾ ਕਰੋ।
ਕਿਹਾ ਜਾਂਦਾ ਹੈ ਕਿ ਦੇਵੀ ਲਕਸ਼ਮੀ ਖੁਦ ਝਾੜੂ ਵਿੱਚ ਨਿਵਾਸ ਕਰਦੀ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ ਧੀ ਨੂੰ ਵਿਦਾਈ ਦੇ ਸਮੇਂ ਕਦੇ ਵੀ ਝਾੜੂ ਗਿਫਟ ਵਿੱਚ ਨਹੀਂ ਦੇਣਾ ਚਾਹੀਦਾ। ਇਹ ਕਿਹਾ ਜਾਂਦਾ ਹੈ ਕਿ ਅਜਿਹਾ ਕਰਨ ਨਾਲ ਬੇਟੀ ਦਾ ਘਰ ਅਤੇ ਉਸ ਦੀ ਦੁਨੀਆ ਕਦੇ ਵੀ ਖੁਸ਼ ਨਹੀਂ ਰਹਿੰਦੀ, ਉਸ ਦਾ ਜੀਵਨ ਹਮੇਸ਼ਾ ਹੀ ਦੁੱਖਾਂ ਨਾਲ ਭਰਿਆ ਰਹਿੰਦਾ ਹੈ। ਇਸ ਲਈ ਵਿਆਹ ਤੋਂ ਬਾਅਦ ਇਸ ਇੱਕ ਚੀਜ਼ ਨੂੰ ਕਦੇ ਵੀ ਵਿਦਾਈ ਵਜੋਂ ਨਾ ਦੇਵੋ, ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ ਨੌ, ਕੁਝ ਸੱਭਿਆਚਾਰਾਂ ਵਿੱਚ ਇੱਕ ਘੜੀ ਨੂੰ ਸਮੇਂ ਦੇ ਅੰਤ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਇਸ ਲਈ ਘੜੀ ਨੂੰ ਕਦੇ ਵੀ ਤੋਹਫ਼ਾ ਦੇਣਾ ਅਸ਼ੁਭ ਹੋ ਸਕਦਾ ਹੈ। ਤੁਸੀਂ ਇਸ ਦੀ ਥਾਂ ਕੋਈ ਹੋਰ ਸਜਾਵਟੀ ਚੀਜ਼ ਵੀ ਦੇ ਸਕਦੇ ਹੋ। ਤੇ ਪਾਣੀ ਨਾਲ ਸੰਬੰਧਿਤ ਕੋਈ ਵੀ ਚੀਜ਼ ਨਾ ਦੇਵੋ, ਜਿਵੇਂ ਐਕੁਏਰੀਅਮ, ਇਸ ਨੂੰ ਵੀ ਸ਼ੁਭ ਨਹੀਂ ਮੰਨਿਆ ਜਾਂਦਾ। ਨੰਬਰ ਦਸ, ਤਾਜ ਮਹਿਲ ਦੀ ਤਸਵੀਰ ਜਾਂ ਮੂਰਤੀ। ਪਿਆਰ ਦਾ ਤਾਜ ਮਹਿਲ ਇੱਕ ਪ੍ਰਤੀਕ ਮੰਨਿਆ ਜਾਂਦਾ ਹੈ, ਪਰ ਇਹ ਇੱਕ ਕਬਰ ਵੀ ਹੈ। ਇਸ ਨੂੰ ਮੌਤ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਇਸ ਲਈ ਇਸ ਨੂੰ ਨਵ ਵਿਆਹੁਤਾ ਨੂੰ ਗਿਫਟ ਕਰਨਾ ਉਚਿਤ ਨਹੀਂ ਸਮਝਿਆ ਜਾਂਦਾ। ਇਸ ਨੂੰ ਵੀ ਗਿਫਟ ਵਜੋਂ ਨਾ ਦੇਵੋ। ਨੰਬਰ ਗਿਆਰਾਂ, ਰੰਗ ਸਾਡੇ ਮੂਡ ਨੂੰ ਪ੍ਰਭਾਵਿਤ ਕਰਦੇ ਹਨ, ਕਿਉਂਕਿ ਵਾਈਬ੍ਰੇਸ਼ਨ ਰੰਗਾਂ ਨਾਲ ਜੁੜੀ ਹੁੰਦੀ ਹੈ। ਇਹਨਾਂ ਵਿੱਚੋਂ ਇੱਕ ਕਾਲਾ ਰੰਗ ਹੁੰਦਾ ਹੈ, ਜਿਸ ਨੂੰ ਕਿ ਨਕਾਰਾਤਮਕਤਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਨੂੰ ਕਿਸੇ ਵੀ ਸ਼ੁਭ ਮੌਕੇ ਤੇ ਨਹੀਂ ਪਹਿਨਿਆ ਜਾਂਦਾ। ਅਜਿਹੇ 'ਚ ਤੁਹਾਨੂੰ ਵੀ ਆਪਣੀ ਲਾਡਲੀ ਬੇਟੀ ਨੂੰ ਕਾਲੇ ਕੱਪੜੇ ਦੇਣ ਤੋਂ ਬਚਣਾ ਚਾਹੀਦਾ ਹੈ। ਉਸ ਨੂੰ ਹਮੇਸ਼ਾ ਹੀ ਖੁਸ਼ਹਾਲ, ਚਮਕਦਾਰ ਰੰਗਾਂ ਵਾਲੇ ਕੱਪੜੇ ਹੀ ਗਿਫਟ ਕਰੋ, ਤਾਂ ਜੋ ਉਸਦੇ ਜੀਵਨ ਵਿੱਚ ਹਮੇਸ਼ਾ ਹੀ ਸਕਾਰਾਤਮਕਤਾ ਬਣੀ ਰਹੇ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।